ਜਾਣਾ ਤੇ ਕੱਟੀਆਂ ਸੱਜਣ ਸੱਚਾ ਪਾਤਸ਼ਾਹ ਸਿਰ ਸ਼ਾਹ ਹੰਦ ਸ਼ਾਹ ਜਿਸ ਪਾਸ ਬੈਠਿਆ ਸੋਹੀਐ ਸ਼ਬਣ ਧਾਵੇ ਸੋ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸੋਰਠ ਮਲਾਨੋ ਪਤ ਤੈ ਲੀਨੀ ਪਰਦਰਾ ਨਿੰਦਿਆ ਰਸ ਰਜਿਓ ਰਾਮ ਭਗਤ ਨਹ ਕੀਨੀ ਮਨ ਰੇ ਕਾਣਕ ਮਤ ਨ ਲੈਨੀ ਪਰਦਰਾ ਨਿੰਦਿਆ ਰਸ ਰਜਿਓ ਰਾਮ ਭਗਤ ਨਹ ਕੀਨੀ ਅੰਤ ਜਾਨਿਓ ਤੈ ਨਾਹਨ ਧਨ ਜੋ ਰਣਕਾ ਧਾਇ ਅੰਤ ਸੰਗ ਕਾ ਹੋ ਨਹੀ ਦੀਨਾ ਬਿਥਾਇ ਬਵਨਾਇ ਨਾ ਹਰਿ ਭਜਿਓ ਨਾ ਗੁਰ ਜਨ ਸੀਵਿਓ ਨਹਿ ਉਜਿਓ ਕਛ ਗਿਆਨ ਦਾ ਦੇਹੀ ਮਾਇ ਨਰਨ ਨ ਤੇਰਾ ਤੈ ਖੋਜ ਤੈ ਉਦਿਆਨ ਬਹੁਤ ਜਨਮ ਭਰ ਮਤ ਤੈ ਹਾਰਿਉ ਅਸਰ ਮਤ ਨਹੀਂ ਪਾਈ ਮਾਨਸ ਦੇ ਪਾਏ ਪਦ ਹਰ ਭਜ ਸਥੈਰ ਮਤਨੈ ਪਾਈ ਮਨ ਸਦੇਹ ਪਾਏ ਪਦ ਹਰ ਭਜ ਨਾਨਕ ਬਾਤਵ ਤਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ